ਸਤਿ ਸ਼੍ਰੀ ਅਕਾਲ ਜੀ, Prime Punjab ਦੇਖ ਰਹੇ ਹੋ ਤੇ ਮੈਂ ਤੁਹਾਡਾ ਦੋਸਤ ਭਗਵੰਤ ਸਿੰਘ ਮਟੋਰ। ਤਸਵੀਰਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਦਿਖਾ ਰਿਹਾ, ਜਿੱਥੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਸਾਹਮਣੇ ਪੈਂਦੀ ਮੇਨ ਰੋਡ ਦੇ ਉੱਤੇ ਕਿਸੇ ਗੱਡੀ ਦੇ ਵੱਲੋਂ ਜਿਹੜਾ ਹੈ ਬਜਰੀ ਸੁੱਟ ਦਿੱਤੀ ਗਈ ਹੈ ਜਾਂ ਗਿਰ ਗਈ ਹੈ ਜਾਂ ਕੋਈ ਦਾ ਡਾਲਾ ਖੁੱਲ੍ਹ ਗਿਆ। ਹਾਲਾਂਕਿ ਕਾਰਨ ਕੀ ਆ, ਇਹ ਤਾਂ ਜਾਂਚ ਦਾ ਵਿਸ਼ਾ ਨੇ, ਪਰ ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਨੇ, ਪਰੇਸ਼ਾਨ ਕਰ ਦੇਣ ਵਾਲੀਆਂ ਨੇ, ਕਿਉਂਕਿ ਸੜਕ ਦੇ ਉੱਤੇ ਇਸ ਤਰ੍ਹਾਂ ਬਜਰੀ ਦਾ ਖਿਲਰੇ ਹੋਣਾ ਕਿਤੇ ਨਾ ਕਿਤੇ ਵੱਡੇ ਸਵਾਲ ਜਿਹੜੇ ਨੇ ਖੜ੍ਹੇ ਕੀਤੇ ਜਾ ਰਹੇ ਨੇ। ਕਿ ਸਵਾਲ ਕੀ ਆ? ਪਹਿਲਾ ਸਵਾਲ ਤਾਂ ਇੱਥੇ ਇਹ ਆ ਕਿ ਇੱਕ ਪਾਸੇ ਤਾਂ ਕਿਹਾ ਜਾ ਰਿਹਾ ਕਿ ਮਾਈਨਿੰਗ ਟੋਟਲੀ ਬੰਦ ਹੈ। ਜੇਕਰ ਮਾਈਨਿੰਗ ਬੰਦ ਹੈ ਤਾਂ ਬਜਰੀ ਕਿੱਥੋਂ ਆ ਗਈ? ਹਾਲਾਂਕਿ ਜਾਇਜ਼ ਜਾਂ ਨਜਾਇਜ਼ ਦੇ ਵਿੱਚ ਆਪਾਂ ਨਹੀਂ ਪੈਂਦੇ ਕਿ ਮਾਈਨਿੰਗ ਜਾਇਜ਼ ਹੈ ਜਾਂ ਨਜਾਇਜ਼ ਹੈ, ਕਿੱਥੋਂ ਵੀ ਆਈ ਹੋਵੇ, ਪਰ ਜੇਕਰ ਮਾਈਨਿੰਗ ਬੰਦ ਹੈ ਤਾਂ ਬਜਰੀ ਕਿੱਥੋਂ ਆਈ? ਪਰ ਜੇਕਰ ਬਜਰੀ ਆ ਵੀ ਗਈ ਤਾਂ ਇਸ ਬਜਰੀ ਨੂੰ ਹੁਣ ਤੱਕ ਚੱਕਣ ਦਾ ਪ੍ਰਬੰਧ ਕਿਉਂ ਨਹੀਂ ਹੋਇਆ ਜੇ ਇੱਥੇ ਗਿਰ ਵੀ ਗਈ? ਜੇਕਰ ਬਜਰੀ ਗਿਰੀ ਆ ਤਾਂ ਉਸ ਟਰੱਕ ਵਾਲੇ ਵੱਲੋਂ, ਉਸ ਗੱਡੀ ਵਾਲੇ ਵੱਲੋਂ ਇਸ ਦੀ ਜਿਹੜੀ ਸੂਚਨਾ ਕਿਉਂ ਨਹੀਂ ਦਿੱਤੀ ਗਈ ਜਾਂ ਉਸ ਵੱਲੋਂ ਇਹ ਉਪਰਾਲਾ ਕਿਉਂ ਨਹੀਂ ਕੀਤਾ ਗਿਆ, ਕਿਉਂ ਇਸ ਪਾਸੇ ਧਿਆਨ ਨਹੀਂ ਦਿੱਤਾ ਗਿਆ? ਵੱਡੇ ਸਵਾਲ ਇੱਥੇ ਇਹ ਨੇ ਕਿ ਅੰਧੇਰ ਨਗਰੀ ਵਾਲਾ ਹਿਸਾਬ ਜਿਹੜਾ ਕੀਤਾ ਪਿਆ ਹੈ ਕਿ ਕੋਈ ਪੁੱਛਣ ਵਾਲਾ ਨਹੀਂ ਹੈ। ਗਿਰ ਗਈ, ਗਿਰ ਗਈ, ਚਲੋ ਕੋਈ ਗੱਲ ਨਹੀਂ, ਲੰਘ ਜਾਓ ਤੁਸੀਂ, ਆਪਣੀ ਅੱਖ ਬਚਾਓ, ਲੰਘ ਜਾਓ ਅਤੇ ਪੁੱਛਣ ਵਾਲਾ ਕੋਈ ਨਹੀਂ। ਉਹ ਹਾਲਾਤ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਦੇ ਬਣੇ ਹੋਏ ਨੇ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਜੋ ਕਿ ਪਵਿੱਤਰ ਨਗਰੀ ਹੈ, ਖਾਲਸੇ ਦੀ ਜਨਮ ਭੂਮੀ ਹੈ, ਇੱਥੇ ਦੇਸ਼ਾਂ ਤੋਂ ਨਹੀਂ ਵਿਦੇਸ਼ਾਂ ਤੋਂ ਵੀ ਲੋਕ ਜਿਹੜੇ ਨੇ ਨਤਮਸਤਕ ਹੋਣ ਲਈ ਆਉਂਦੇ ਨੇ। ਹਾਲਾਂਕਿ ਲੋਕ ਜੇ ਇੱਥੋਂ ਪੈਦਲ ਜਾਣਗੇ ਤਾਂ ਉਹਨਾਂ ਦੇ ਪੈਰਾਂ ਦੇ ਵਿੱਚ ਵੀ ਇਹ ਬਜਰੀ ਜਿਹੜੀ ਆ ਚੁੱਭੂਗੀ ਅਤੇ ਕਿਤੇ ਨਾ ਕਿਤੇ ਗੱਡੀਆਂ ਦੇ ਨਾਲ ਉੱਡ ਕੇ ਸਕੂਟਰਾਂ ਮੋਟਰਸਾਈਕਲ ਵਾਲਿਆਂ ਦੀ ਅੱਖਾਂ ਦੇ ਵਿੱਚ ਇਸ ਦੀ ਧੂੜ ਪਊਗੀ, ਜਾਂ ਸਕੂਟਰ ਮੋਟਰਸਾਈਕਲ ਵਾਲਿਆਂ ਦੀ ਜੇਕਰ ਬ੍ਰੇਕ ਵੱਜਦੀ ਹੈ ਜਾਂ ਦੋ ਪਹੀਆ ਵਾਹਨ ਕਿਤੇ ਨਾ ਕਦ ਕਿਸੇ ਵੀ ਸਮੇਂ ਇੱਥੇ ਹਾਦਸੇ ਦਾ ਸ਼ਿਕਾਰ ਹੋ ਸਕਦੇ ਆ। ਅਤੇ ਢੇਰੀ ਤੁਸੀਂ ਦੇਖ ਸਕਦੇ ਹੋ, ਇੱਕ ਢੇਰੀ ਸੜਕ ਦੇ ਵਿਚਕਾਰ ਵੀ ਲੱਗੀ ਹੋਈ ਆ, ਸੜਕ ਦੇ ਉੱਤੇ ਵੀ ਲੱਗੀ ਹੋਈ ਆ ਇਹਦੀ ਬਜਰੀ ਦੀ, ਤਾਂ ਕਿਤੇ ਨਾ ਕਿਤੇ ਵੱਡਾ ਨੁਕਸਾਨ ਹੋ ਸਕਦਾ ਹੈ ਕਿ ਇਹਦੀ ਜਾਨ ਜਾ ਸਕਦੀ ਹੈ। ਪਰ ਸਦਕੇ ਜਾਈਏ ਜਿਹੜੇ ਸੰਬੰਧਿਤ ਅਧਿਕਾਰੀ ਹੈ ਕਿ ਹੁਣ ਤੱਕ ਜਿਨ੍ਹਾਂ ਨੇ ਹਾਲੇ ਤੱਕ ਨੋਟਿਸ ਨਹੀਂ ਲਿਆ ਅਤੇ ਨਾ ਹੀ ਇਹ ਬਜਰੀ ਹਟਾਉਣੀ ਜ਼ਰੂਰੀ ਸਮਝੀ। ਤਾਂ ਦੇਖਾ ਦੇਖਣਾ ਬਣਦਾ ਕਿ ਇਸ ਖਬਰ ਤੋਂ ਬਾਅਦ ਕੀ ਸੰਬੰਧਿਤ ਅਧਿਕਾਰੀਆਂ ਦੀ ਨੀਂਦ ਖੁੱਲ੍ਹਦੀ ਹੈ ਜਾਂ ਨਹੀਂ, ਜਾਂ ਫਿਰ ਲੋਕਾਂ ਨੂੰ ਇਸੇ ਤਰ੍ਹਾਂ ਸਫ਼ਰ ਕਰਨਾ ਪਊਗਾ ਜਿਸ ਤਰ੍ਹਾਂ ਇਹ ਬਜਰੀ ਸੜਕ ਦੇ ਵਿਚਕਾਰ ਗਿਰੀ ਹੋਈ ਹੈ। ਦੇਖੋ ਤਸਵੀਰਾਂ ਤੇ ਦਿਓ ਆਪਣੇ ਵਿਚਾਰ।